ਅੱਜ ਇਸ ਰਾਈਡਿੰਗ ਕਲੱਬ ਦੇ ਵਿੱਚ ਅਸੀਂ ਮੌਜੂਦ ਸੀ ਔਰ ਇੱਥੇ ਜਿਹੜੇ ਬੱਚੇ ਨੇ ਉਹ ਆਪਣੀ ਪਰਫਾਰਮੈਂਸ ਦਿੰਦੇ ਹੋਏ ਨਜ਼ਰ ਆ ਰਹੇ ਸੀ, ਕੁਆਲੀਫਾਈ ਹੁੰਦੇ ਵੀ ਨਜ਼ਰ ਆ ਰਹੇ ਨੇ। ਤੂਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਤੂਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਇੱਕ ਨਵੇਕਲਾ ਤੁਸੀਂ ਉਪਰਾਲਾ ਕੀਤਾ ਕਿ ਇਸ ਗੇਮ ਦੇ ਨਾਲ ਆਮ ਲੋਕ ਵੀ ਜੁੜ ਸਕਣ, ਔਰ ਮੈਂ ਵੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਹੁਣ ਇਸ ਗੇਮ ਦਾ ਹਿੱਸਾ ਬਣਨੇ ਸ਼ੁਰੂ ਹੋ ਚੁੱਕੇ ਨੇ।
ਇਹ ਅਸੀਂ 2003 'ਚ ਸਟਾਰਟ ਕੀਤਾ ਸੀਗਾ। ਸਾਡਾ ਇਹ ਰੀਜ਼ਨ ਸੀਗਾ ਵੀ ਜਿੰਨੀ ਰਾਈਡਿੰਗ ਸੀਗੀ, ਸਿਰਫ ਆਰਮੀ ਦੇ ਬੱਚਿਆਂ ਨੂੰ ਤੇ ਪੁਲਿਸ ਦੇ ਬੱਚਿਆਂ ਨੂੰ ਤੇ ਸਰਵਿਸਿਜ਼ ਦੇ ਬੱਚਿਆਂ ਨੂੰ ਹੀ ਅਵੇਲੇਬਲ ਸੀ। ਸਿਵਲ ਸਾਈਡ ਕੋਈ ਬੱਚੇ ਨੂੰ ਰਾਈਡਿੰਗ ਅਵੇਲੇਬਲ ਨਹੀਂ ਸੀਗੀ, ਕਿਉਂਕਿ ਕਿਸੇ ਕਲੱਬ ਕੋਲ ਘੋੜੇ ਨਹੀਂ ਸੀ, ਕੁਛ ਨਹੀਂ ਸੀ। ਅਸੀਂ ਇਸ ਵਿਚਾਰ ਨਾਲ ਇਹ ਕਲੱਬ 2003 ਚ ਸਟਾਰਟ ਕੀਤਾ। ਅਸੀਂ ਕੋਈ ਅਰਾਊਂਡ 35 ਤੋਂ 3800 ਬੱਚੇ ਟ੍ਰੇਨ ਕਰ ਚੁੱਕੇ ਆ। ਸਾਡੇ ਬੱਚੇ ਨੈਸ਼ਨਲਸ ਖੇਡ ਲਏ ਆ, ਸਾਡੇ ਬੱਚੇ ਨੈਸ਼ਨਲਸ ਵਿਨ ਕਰਕੇ ਆ ਚੁੱਕੇ ਆ ਤੇ ਹੁਣ ਵੀ ਸਾਡੇ ਚਾਰ ਬੱਚੇ ਇਹੋ ਜਿਹੇ ਆ ਜਿਹੜੇ ਨੈਸ਼ਨਲ ਕੁਆਲੀਫਾਈ ਕਰ ਲਏ ਆ ਤੇ ਇਸ ਟਾਈਮ ਨੈਸ਼ਨਲਸ ਦੇ ਵਿੱਚ ਹੋਣਗੇ। ਸਾਡੇ ਕੋਲ 36 ਹਾਰਸਸ ਹੈਗੇ ਆ ਜੀ ਤੇ this is a non profitable organization. ਅਸੀਂ ਇਹਦੇ ਚੋਂ we are tax exempted also, because ਸਾਡਾ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਕੰਮ ਹੈ ਜੀ ਐਂਡ ਅਸੀਂ ਸਿਰਫ ਸਿਰਫ ਹਾਰਸ ਰਾਈਡਿੰਗ ਬੱਚਿਆਂ ਨੂੰ ਪ੍ਰਮੋਟ ਕਰਨ ਵਾਸਤੇ ਹੈ ਜੀ।
ਇੱਕ ਗੱਲ ਕਿਹਾ ਜਾਂਦਾ ਇਸ ਗੇਮ ਬਾਰੇ, ਬੜੀ ਐਕਸਪੈਂਸਿਵ ਜਿਹੀ ਗੇਮ ਹੈ। ਆਮ ਲੋਕ ਜੇਕਰ ਇਸ ਗੇਮ ਵੱਲੋਂ ਮੂਵ ਵੀ ਕਰਦੇ ਆ ਤੇ ਉਹ ਖਰਚਾ ਵੇਖ ਕੇ ਕਹਿੰਦੇ ਪਿੱਛੇ ਹੋ ਜਾਂਦੇ ਆ। ਤੁਸੀਂ ਕੀ ਕਹਿਣਾ ਚਾਹੋਗੇ, ਖਰਚੇ ਘਟਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ ਜੀ, ਅਸੀਂ ਇੱਕ ਬੱਚੇ ਤੋਂ ਰਾਈਡਿੰਗ ਫੀਸ 6500 ਪਰ ਮੰਥ ਲੈਂਦੇ ਆ। ਜੇ 30 ਨਾਲ ਡਿਵਾਈਡ ਕਰੀਏ ਤਾਂ 210 ਰੁਪਏ ਪਰ ਡੇ ਮਿਲਦੀ ਆ। ਅੱਜ ਦੀ ਤਰੀਕ 'ਚ ਕਾਫੀ ਵੀ ਉਸ ਤੋਂ ਮਹਿੰਗੀ ਮਿਲਦੀ ਹੈ ਜੀ। ਸੋ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਐਕਸਪੈਂਸਿਵ ਗੇਮ ਹੈ ਇਹ। ਬਸ ਇਹ ਇੱਕਦਮ ਲੱਗਦਾ ਵੀ 6500 ਬਹੁਤ ਮਹਿੰਗਾ, ਪਰ it's actually basically ਘੋੜਾ ਦੇਖੋ, ਉਸਨੂੰ 6500 ਚ ਘੋੜਾ ਮਿਲਦਾ ਹੈ, ਉਹਨੂੰ ਟ੍ਰੇਨਿੰਗ ਮਿਲਦੀ ਹੈ, ਉਹਨੂੰ ਨੈਸ਼ਨਲ ਐਕਸਪੋਜ਼ਰ ਮਿਲਦਾ। ਹੋਰ ਇਸ ਤੋਂ ਜ਼ਿਆਦਾ ਅਸੀਂ ਕੀ ਕਰ ਸਕਦੇ ਹਾਂ ਜੀ?
ਕੀ ਏਜ ਲਿਮਿਟ ਹੈ, ਕਿਸ ਢੰਗ ਦੇ ਨਾਲ ਬੱਚੇ ਜਿਹੜੇ ਨੇ ਇਸ ਗੇਮ ਦੇ ਨਾਲ ਜੁੜ ਸਕਦੇ ਨੇ?
ਸਾਡੇ ਕੋਲ 6 ਸਾਲ ਤੋਂ ਬੱਚੇ ਸ਼ੁਰੂ ਹੋ ਜਾਂਦੇ ਆ ਜੀ and we have riders till 57 to 62 years also. ਜਿਹਨੂੰ ਸ਼ੌਕ ਹੈ ਰਾਈਡਿੰਗ ਦਾ, ਉਹ ਸਾਡੇ ਕੋਲ ਕਿਸੇ ਵੀ ਏਜ ਤੇ ਆ ਸਕਦਾ ਹੈ।
ਇੱਕ ਆਖਰੀ ਸਵਾਲ ਤੂਰ ਸਾਹਿਬ, ਫਿਊਚਰ ਦੀ ਗੱਲ ਕਰੀਏ, ਕਿਉਂਕਿ ਜਿਹੜੇ ਵੀ ਮਾਪੇ ਆਪਣੇ ਬੱਚੇ ਨੂੰ ਖੇਡ ਦੇ ਨਾਲ ਜੋੜਦੇ ਨੇ, ਉਹ ਦੇਖਦੇ ਨੇ ਫਿਊਚਰ ਕੀ ਹੈ ਉਸ ਗੇਮ ਦਾ। ਇਸ ਗੇਮ ਦਾ ਫਿਊਚਰ ਕੀ ਹੈ?
ਦੇਖੋ ਜੀ, ਇਸ ਗੇਮ ਦਾ ਫਿਊਚਰ ਇਹ ਆ ਵੀ ਅਸੀਂ ਇੱਥੇ ਇਸ ਗਰਾਊਂਡ ਦੇ ਵਿੱਚ ਨੈਸ਼ਨਲਸ ਵੀ ਕਰਾ ਚੁੱਕੇ ਹਾਂ, ਨੈਸ਼ਨਲ ਕੁਆਲੀਫਾਈ ਦੋ ਵਾਰੀ ਹੋ ਚੁੱਕਿਆ ਹੈ। ਸਾਡੇ ਬੱਚੇ ਨੈਸ਼ਨਲ ਵੀ ਖੇਡ ਲਏ ਹੈਗੇ, ਇੱਕ ਇੱਕ ਬੱਚਾ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਵੀ ਲੈ ਕੇ ਆਇਆ ਹੋਇਆ ਜੀ। ਸੋ ਫਿਊਚਰ ਇਹ ਹੈ ਜੀ, ਜਿਹੜਾ ਟੈਂਟ ਪੈਗਿੰਗ ਹੈ ਸਪੈਸ਼ਲੀ, ਉਹ ਏਸ਼ੀਆ ਦੇ ਵਿੱਚ it will be part of the Asian Games. ਸੋ ਇੱਥੋਂ ਦੇ ਬੱਚੇ ਟੈਂਟ ਪੈਗਿੰਗ ਦੇ ਵਿੱਚ ਏਸ਼ੀਅਨ ਗੇਮਸ ਦੇ ਵਿੱਚ ਪਾਰਟ ਲੈ ਸਕਦੇ ਆ ਜੀ।
ਯਾਨੀ ਬਿਲਕੁਲ ਏਸ਼ੀਅਨ ਗੇਮਸ ਦੇ ਵਿੱਚ ਪਾਰਟ ਲੈ ਸਕਦੇ ਨੇ ਔਰ ਜਿਹੜੀਆਂ ਅਮੂਮਨ ਖੇਡ ਨੇ, ਉਸੇ ਖੇਡ ਦੇ ਨਾਲ ਇਸ ਖੇਡ ਨੂੰ ਵੀ ਹੁਣ ਜੋੜਿਆ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ, ਹਾਲਾਂਕਿ ਇਸ ਜਿਹੜਾ ਹਾਰਸ ਰਾਈਡਿੰਗ ਸੁਸਾਇਟੀ ਹੈ, ਉਸ ਦਾ ਇਹ ਜਿਹੜਾ ਗਰਾਊਂਡ ਹੈ, ਉਸ ਦੇ ਵਿੱਚ ਜਿਸ ਢੰਗ ਦੇ ਨਾਲ ਅੱਜ ਮੁਕਾਬਲੇ ਹੋਏ ਔਰ ਉਸ ਦੇ ਵਿੱਚ ਵੱਧ ਚੜ੍ਹ ਕੇ ਬੱਚਿਆਂ ਨੇ ਭਾਗ ਲਿੱਤਾ ਔਰ ਹੁਣ ਆਮ ਲੋਕ ਵੀ ਜਿਹੜੇ ਨੇ ਇਸ ਗੇਮ ਦਾ ਲਗਾਤਾਰ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera TV, Mohali.